ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਅੱਜ ਦੀ ਕਥਾ ਦੇ ਵਿੱਚ ਅਸੀਂ ਗਿਆਨੀ ਸੰਤ ਸਿੰਘ ਮਸਕੀਨ ਜੀ ਕੋ ਭਗਤ ਕਬੀਰ ਜੀ ਦੀ ਭਗਤੀ ਦੇ ਬਾਰੇ ਜਾਣਾਂਗੇ ਭਗਤੀ ਦੇ ਦੌਰਾਨ ਉਹਨਾਂ ਨੂੰ ਜਿਹੜੀਆਂ ਮੁਸ਼ਕਲਾਂ ਪਰੇਸ਼ਾਨੀਆਂ ਪੇਸ਼ ਆਈਆਂ ਔਰ ਕਿਸ ਤਰ੍ਹਾਂ ਉਹਨਾਂ ਨੂੰ ਆਪਣਾ ਬਨਾਰਸ ਜਿਹੜਾ ਦੇਸ਼ ਸੀਗਾ ਉਹ ਛੱਡ ਕੇ ਮਗਰ ਜਾਣਾ ਪਿਆ ਉਹ ਜਗ੍ਹਾ ਜਿਹੜੀ ਕਿ ਬਿਲਕੁਲ ਨਾ ਪਸੰਦ ਕੀਤੀ ਜਾਂਦੀ ਸੀ ਕਿ ਬਲਕਿ ਇਹ ਕਿਹਾ ਜਾਂਦਾ ਸੀਗਾ ਕਿ ਜਿਹੜਾ ਮਗਰ ਜਾ ਕੇ ਮਰੇਗਾ ਉਹ ਕੋਤੇ ਦੀ ਜੂਨ ਚ ਮਰੇਗਾ ਗਿਆਨੀ ਸੰ ਸਿੰਘ ਮਸਕੀਨ ਜੀ ਅੱਜ ਦੀ ਕਥਾ ਦੇ ਵਿੱਚ ਸਾਨੂੰ ਭਗਤ ਜੀ ਦੀ ਭਗਤੀ ਦੇ ਬਾਰੇ ਦੱਸੰਦੇ ਹੈ ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਵੇ ਤੇ ਸਾਡੇ ਚੈਨਲ ਨੂੰ ਸਪੋਰਟ ਵਾਸਤੇ ਤੁਸੀਂ ਸੁਪਰ ਥੈਂਕਸ ਭੇਜ ਸਕਦੇ ਹੋ ਉਸ ਤੋਂ ਚੱਲ ਕੇ ਵੀਡੀਓ ਵੇਖਣੀ ਹੈ ਫਿਰ ਕਰਨੀ ਹੈ ਉਸ ਤੇ ਵਿਚਾਰ ਅਨਸਮੋਰ ਕਹਿੰਦੇ ਨੇ ਮਨੁੱਖ ਦੇ ਬਹੁਤ ਨੇੜੇ ਹੈ ਸੋਚਦੇ ਨੇ ਮੈਂ ਇਹ ਤੇ ਨਹੀਂ ਕਹਿੰਦਾ ਸਾਰੇ ਮੋਰ ਸੋਚਦੇ ਨੇ ਸਾਰੇ ਹੰਸ ਸੋਚਦੇ ਨੇ ਸਾਰੇ ਘੋੜੇ ਜਾਂ ਹਾਥੀ ਸੋਚਦੇ ਨੇ ਸਾਰੇ ਤੇ ਮਨੁੱਖ ਵੀ ਨਹੀਂ ਸੋਚਦੇ ਸਾਰੇ ਹਾਥੀ ਕੀ ਸੋਚਣਗੇ ਪਰ ਹਾਥੀ ਮਨੁੱਖ ਦੇ ਨੇੜੇ ਇਹਨਾਂ ਵਿੱਚ ਕੁਝ ਐਸੇ ਹੁੰਦੇ ਨੇ ਜੋ ਬੰਦੇ ਦੀ ਤਰ੍ਹਾਂ ਸੋਚਦੇ ਨੇ ਸਰੀਰ ਪਸ਼ੂ ਦਾ ਹੈ ਦਿਮਾਗ ਮਨੁੱਖ ਦਾ ਹੈ ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ ਆਪਣੰਤ ਜ਼ਿਆਦਾ ਮਹਿਸੂਸ ਕਰਦੇ ਨੇ ਮੋਹ ਮਮਤਾ ਜ਼ਿਆਦਾ ਹੁੰਦੀ ਹੈ ਸੋਚ ਸਮਝ ਜ਼ਿਆਦਾ ਹੁੰਦੀ ਹੈ ਸਾਰਾ ਬੋਧ ਜਗਤ ਹਾਥੀ ਦੀ ਪੂਜਾ ਕਰਦਾ ਜਿਵੇਂ Hindu ਗਊ ਦੀ ਪੂਜਾ ਕਰਦੇ ਨੇ ਪੂਜਾ ਕਰਨ ਤੋਂ ਮੁਰਾਦ ਇੰਨੀ ਸੀ ਕਿ ਕੋਈ ਮਾਰੇ ਨਾ ਕਿਉਂਕਿ ਮਨੁੱਖ ਦੇ ਨੇੜੇ ਹੈ ਇਹ ਸੋਚ ਦੀ ਹੈ ਸਮਝ ਦੀ ਹੈ ਹੰਸ ਨੂੰ ਕੋਈ ਮਾਰੇ ਨਾ ਮੋਰ ਨੂੰ ਕੋਈ ਮਾਰੇ ਨਾ ਜਿਹੜੇ ਜਿਹੜੇ ਜਾਨਵਰ ਮਨੁੱਖ ਦੇ ਨੇੜੇ ਨੇ ਉਨ੍ਹਾਂ ਦੀਆਂ ਮੂਰਤੀਆਂ ਮੰਦਰਾਂ ਦੇ ਵਿੱਚ ਰੱਖੀਆਂ ਗਈਆਂ ਜਾਂ ਉਹਨਾਂ ਨੂੰ ਜ਼ਿੰਦਾ ਰੱਖਿਆ ਗਿਆ ਮੰਦਰਾਂ ਵਿੱਚ ਸਿਰਫ ਇਹ ਦਸਣ ਵਾਸਤੇ ਨੇੜੇ ਨੇ ਮਨੁੱਖ ਦੇ ਨੇੜੇ ਨੇ ਔਰ ਬੜੀ ਨੇੜਤਾ ਇੱਥੇ ਪ੍ਰਗਟ ਪਈ ਹੁੰਦੀ ਹੈ ਹਾਥੀ ਕਬੀਰ ਨੂੰ ਮੱਥਾ ਪੇਟੇਕਦਾ ਹੈ ਕੁੰਚਰ ਪੋਟ ਲੈ ਲੈ ਨਮਸਕਾਰੇ ਬੂਝੀ ਕਾਜੀ ਨੇ ਅੰਧਿਆਰੇ ਪਰ ਜਿਸ ਕਾਜੀ ਨੇ ਫਤਵਾ ਲਾਇਆ ਹੈ ਸਜ਼ਾਏ ਮੌਤ ਉਹਨੂੰ ਤੇ ਸਮਝ ਨਹੀਂ ਆਈ ਹਾਥੀ ਨੂੰ ਸਮਝ ਆ ਗਈ ਜਦ ਬਾਰ ਬਾਰ ਹਾਥੀ ਦੇ ਅੱਗੋਂ ਸੁਟਿਆ ਗਿਆ ਤੇ ਬਾਰ ਬਾਰ ਹਾਥੀ ਨੇ ਸਜਦਾ ਕੀਤਾ ਤਾਂ ਸਿਕੰਦਰ ਲੋਧੀ ਨੇ ਆਖੇ ਨੂੰ ਗੰਗਾ ਚ ਹੀ ਸੁਟ ਦੋ ਗੰਗਾ ਦੇ ਤੱਟ ਦੇ ਤੇ ਸਭ ਕੁਝ ਹੋ ਰਿਹਾ ਸੀ ਇਹਨੂੰ ਥੇ ਹੀ ਸੁਟ ਦੇਵੋ ਹੜ ਤੇ ਆਈ ਹੋਈ ਸੀ ਗੰਗਾ ਬਾੜ ਤੇ ਆਈ ਹੋਈ ਸੀ ਗੰਗਾ ਵੀ ਸੁਟ ਦੋ ਬਨੇ ਹੋਇਆ ਤੇ ਸੀ ਆਪੇ ਟੜਪ ਟੜਪ ਕੇ ਮਰ ਜਾਏਗਾ ਗਹਿਰੇ ਪਾਣੀ ਚ ਸੁੱਟ ਦਿੱਤਾ ਗਜ਼ਬ ਦੀ ਗੱਲ ਮੀਲ 2 ਮੀਲ ਅੱਗੋਂ ਜਾ ਕੇ ਕਿਨਾਰੇ ਤੇ ਲੱਗ ਗਿਆ ਲਹਿਰਾਂ ਨੇ ਜ਼ੰਜੀਰਾਂ ਹੀ ਤੋੜ ਦਿੱਤੀਆਂ ਖੋਲ ਦਿੱਤੀਆਂ ਕਬੀਰ ਨੂੰ ਕਹਿਣਾ ਪਿਆ ਗੰਗਾ ਕੀ ਲੈ ਮੇਰੀ ਟੁੱਟੀ ਜ਼ੰਜੀਰ ਮਿਰਗ ਛਾਲਾ ਪਰ ਬੈਠੇ ਕਬੀਰ ਇਨਕ ਉਰਦੂ ਦਾ ਸ਼ਾਇਰ ਇੰਜ ਕਹਿੰਦਾ ਹੈ ਸਹਾਰਾ ਨਾ ਦੇਤੀ ਅਗਰ ਮੌਜੇ ਤੂਫਾਨ ਡੁੱਬੋ ਹੀ ਦਿਆਥਾ ਹਮੇ ਨਾ ਖੁਦਾ ਨੇ ਇਥੇ ਲਹਿਰਾਂ ਨੇ ਮੈਨੂੰ ਕਿਨਾਰੇ ਤੇ ਲਾ ਦਿੱਤਾ ਮਲਾ ਨੇ ਤੇ ਡੋਬ ਕੇ ਹੀ ਰੱਖ ਦਿੱਤਾ ਸੀ ਸਹਾਰਾ ਨਾ ਦੇਤੀ ਅਗਰ ਮੌਜੇ ਤੂਫਾਨ ਡੁੱਬੋ ਹੀ ਦਿਆਥਾ ਹਮੇ ਨਾ ਖੁਦਾ ਨੇ ਇਥੇ ਲਹਿਰਾਂ ਨੇ ਮੈਨੂੰ ਕਿਨਾਰੇ ਤੇ ਲਾ ਦਿੱਤਾ ਤੋਂ ਮੈਂ ਅਰਜ਼ ਕਰਾਂ ਧਰਮ ਦੇ ਨਾਂ ਤੇ ਇਤਨਾ ਵੱਡਾ ਪਾਪ ਇੱਕ ਭਗਤ ਨੂੰ ਇਸ ਢੰਗ ਨਾਲ ਜ਼ੋਬਕੋਬ ਕੀਤਾ ਗਿਆ ਜਦ ਬਿਰਧ ਹੋ ਗਿਆ ਨਾ ਕਬੀਰ ਤੰਗ ਆ ਕੇ ਉਸ ਨੇ ਬਨਾਰਸ ਛੋੜੀ ਅਖੇ ਰੋਜ਼ ਰੋਜ਼ੇ ਝਗੜਾ ਨਹੀਂ ਆਉਂਦਾ ਕਿਉਂਕਿ ਰੋਜ਼ ਰੋਜ਼ ਕੋਈ ਨਾ ਕੋਈ ਇਲਜ਼ਾਮ ਰੋਜ਼ ਰੋਜ਼ ਕੋਈ ਨਾ ਕੋਈ ਇਲਜ਼ਾਮ ਰੋਜ਼ ਰੋਜ਼ ਕੋਈ ਨਾ ਕੋਈ ਫਿਤਨਾ ਖੜਾ ਹੋ ਜਾਂਦਾ ਸੀ ਕਾਰਨ ਆਮ ਸਮਾਜ ਸੱਚ ਸਹਿਨ ਨਹੀਂ ਕਰ ਸਕਦਾ ਇੱਕ ਭਗਤ ਸਤਵਾਦੀ ਸੱਚ ਨੂੰ ਛੁਪਾ ਨਹੀਂ ਸਕਦਾ ਬਸ ਇੰਨੀ ਗੱਲ ਹੈ ਕੱਲ ਮਿਲਨੇ ਆਉਂਦਾ ਇੱਕ ਸਚਾਈ ਨੂੰ ਛੁਪਾ ਨਹੀਂ ਸਕਦਾ ਇੱਕ ਸਚਾਈ ਨੂੰ ਪ੍ਰਗਟ ਨਹੀਂ ਕਰ ਸਕਦਾ ਬਿਰਧ ਹੋ ਗਏ ਤੋਂ ਕਬੀਰ ਨੇ ਆਪਣੇ ਪਰਿਵਾਰ ਦੇ ਵਿੱਚ ਫੈਸਲਾ ਕੀਤਾ ਹੁਣ ਮੈਂ ਬਹੁਤ ਬਿਰਧ ਹੋ ਗਿਆ ਇਹ ਰੋਜ਼ ਰੋਜ਼ ਦੇ ਝਗੜੇ ਝੰਡਾ ਮੈਥੋਂ ਹੁੰਦੇ ਨਹੀਂ ਨਿਕਲੀਏ ਬਨਾਰਸ ਛੋੜੀਏ ਬੈਲ ਗੱਡੀ ਤੇ ਸਮਾਨ ਰੱਖਿਆ ਥੋੜਾ ਬਹੁਤ ਤੇ ਚੱਲ ਪਏ ਕਿਥੇ ਮਗਰ ਲਖਨਊ ਤੋਂ ਕੋਈ 150 ਮੀਲ ਦੀ ਦੂਰੀ ਤੇ ਹੈ ਮਗਰ ਗੋਰਖਪੁਰ ਦੇ ਕੋਲ ਇਹਦੇ ਬਾਰੇ ਬ੍ਰਾਹਮਣ ਇਹ ਕਹਿੰਦੇ ਨੇ ਜਿਹੜਾ ਇੱਥੇ ਮਰੇਗਾ ਖੋਤੇ ਦੀ ਜੁਨ ਵਿੱਚ ਜਾਏਗਾ ਮਗਰ कि जिस दिन बनारस छोड़ के कबीर जान लगे ने खालू ने, ने दीपमाला की दी सी। चलो निकलिया एक काफर निकलिया एक मनमुख निकलिया खुशी जताई कुछ ने पूछ भी लिया भगत जी कि जा रहे हो आखिर कबीर कह लगे मगहर जा रहे हैं मगहर रवान गए ਤੋ ਪਤਾ ਹੈ ਹੁਣ ਤਾਰਕਿਕ ਕੀ ਕਹਿੰਦੇ ਨੇ ਕਾਸੀ ਮਗਰ ਸਮਬੇਚਾਰੇ ਹੋਛੀ ਭਗਤ ਕੈਸੇ ਉਤਰਸ ਪਾਰੀ ਇਹ ਹੋਛਾ ਭਗਤ ਹੈ ਸਾਰਿਆਂ ਨੂੰ ਮੌਕਾ ਮਿਲ ਗਿਆ ਭਈ ਅਸੀਂ ਕਹਿੰਦੇ ਸੀ ਨਾ ਹੋਛ ਹੈ ਮੂੜ ਹੈ ਸਾਬਤ ਹੋ ਗਿਆ ਮਗਰ ਜਾ ਰਿਹਾ ਜਿਹਦੇ ਬਾਰੇ ਇਹ ਫੈਸਲਾ ਹੈ ਕਿ ਉਥੇ ਜਿਹੜਾ ਮਰੇਗਾ ਕੋਤੇ ਦੀ ਜੋਨੇ ਜਾਏ ਇਹ ਉਥੇ ਜਾ ਰਿਹਾ ਹੈ ਹੋਛਾ ਭਗਤ ਹੈ ਇਹਦਾ ਹੋਛਾਪਨ ਜ਼ਾਹਿਰ ਹੋ ਗਿਆ ਪਰ ਕਬੀਰ ਉੱਥੇ ਵੀ ਜਾਂਦਿਆਂ ਜਾਂਦਿਆਂ ਬੋਲਦੇ ਨੇ ਕਹਿਤ ਕਬੀਰ ਸੁਨੋ ਰੀ ਲੋਈ ਬਰਮ ਨਾ ਭਉ ਲੋ ਕੋਈ ਕਿਆ ਕਾਸੀ ਕਿਆ ਉਖਰ ਮਗਰ ਰਾਮ ਰਿ ਦੇਜੋ ਹੋਈ ਫਿਰ ਉਹਦੇ ਚ ਰਾਮ ਆਉਣਾ ਚਾਹੀਦਾ ਕਿਆ ਬਨਾਰਸ ਤੇ ਕਿਆ ਮਗਰ ਸਭ ਇੱਕੋ ਨੇ ਸਭ ਇੱਕੋ ਨੇ ਫਿਰ ਵਿੱਚ ਰਾਮ ਹੋਣਾ ਚਾਹੀਦਾ ਹਿਰ ਦੇ ਚ ਪ੍ਰਭੂ ਹੋਣਾ ਚਾਹੀਦਾ ਮੈਂ ਜਿਸ ਦਿਨ ਮਗਰ ਦੇਚ ਭਗਤ ਕਬੀਰ ਜੀ ਦਾ ਇਹ ਅਸਥਾਨ ਦੇਖਣ ਗਿਆ ਸੀ ਸਮਾਦ ਬਣੀ ਹੋਈ ਹੈ ਹੈਰਾਨ ਹੋਇਆ ਇੱਕ ਪਾਸੇ ਬ੍ਰਾਹਮਣ ਬੈਠਾ ਸੀ ਇੱਕ ਪਾਸੇ ਮਜ਼ੋਰ ਬੈਠਾ ਸੀ ਮੁਸਲਮਾਨ ਫਿਰ ਬ੍ਰਾਹਮਣ ਨੇ ਮੈਨੂੰ ਕਿਹਾ ਸਰਦਾਰ ਜੀ ਇਹ ਭਗਤ ਕਬੀਰ ਜੀ ਦੀ ਸਮਾਦ ਹੈ ਆਪ ਇਹਾ ਮਾਥਾ ਟੇਕੇ ਉਧਰ ਮਜੋਰ ਆਵਾਜ਼ ਮਾਰੇ ਮੈਂ ਕਿ ਹੱਦ ਹੋ ਗਈ ਥਾਥੋਂ ਤੰਗ ਆ ਕੇ ਤੇ ਇਸਨੇ ਬਨਾਰਸ ਛੋੜੀ ਸੀ ਤੁਸੀਂ ਇੱਥੇ ਵੀ ਖੇੜਾ ਨਹੀਂ ਛੱਡਿਆ ਅਜ ਤਾ ਇਹ ਕਿ ਥਾਥੋਂ ਤੰਗ ਆ ਕੇ ਨਿਕਲਿਆ ਸੀ ਤੁਸੀਂ ਇੱਥੇ ਵੀ ਖੇੜਾ ਨਹੀਂ ਛੱਡਿਆ ਮੈਂ ਕਿ ਪੜੇ ਨੇ ਇਹਦੇ ਬਹੁਤ ਉਹ ਤੇ ਕਹਿੰਦਾ ਹਮਰਾ ਝਗੜਾ ਰਹਾ ਨਾ ਕਹੋ ਪੰਡਤ ਮੌਲਾ ਛਾੜੇ ਦੋ ਪੰਡਤ ਮੋਲਾ ਜੋ ਲਿਖ ਦਿਆ ਛਾੜ ਚਲੇ ਹਮ ਕਿਛੂ ਨਾ ਦਿਆ ਮੈਂ ਦੋਵੇਂ ਛੋੜ ਦਿੱਤੇ ਨੇ ਜਦ ਇਹਨੇ ਤੁਹਾਨੂੰ ਦੋਹਾਂ ਨੂੰ ਛੋੜਿਆ ਤੇ ਤੁਸੀਂ ਦੋਵੇਂ ਕਿਉਂ ਚੰਬੜੇ ਹੋਇਆ ਇਹਨੂੰ ਕਿਉਂ ਚੰਬੜੇ ਹੋਇਆ ਇਹ ਤਾਂ ਥੋੜਾ ਤੰਗ ਆ ਕੇ ਇੱਥੇ ਆਇਆ ਸੀ ਮਾਘਰ ਦੇਚ ਅੱਜ ਵੀ ਕੁਝ 1.5 ਹਜ਼ਾਰ ਤੋਂ ਜ਼ਿਆਦਾ ਦੀ ਆਬਾਦੀ ਨਹੀਂ ਹੈ ਇਹ ਵੀ ਮੈਂ ਅਰਜ਼ ਕਰਾਂ ਪੈ ਹੈ ਔਰ 1.5 ਹਜ਼ਾਰ ਜਿਹੜੀ ਆਬਾਦੀ ਹੈ ਉਹ ਵੀ ਹਿੰਦੂਆਂ ਦੀ ਨਹੀਂ ਹੈ ਕਿਉਂ Hindu ਮੰਦਿਰ ਜਿਹੜਾ ਇੱਥੇ ਮਰੇਗਾ ਮਗਰ ਜੋ ਹੈ ਨਰਕ ਦੇ ਜਾਏਗਾ ਖੋਤੇ ਦੀ ਜੋਨੇ ਜਾਏਗਾ Hindu ਤੇ ਵਸਦੇ ਹੀ ਨੇ ਇਹ ਧਾਰਨਾ ਹੈ ਤੇ ਉਹਨਾਂ ਦੋਹਾਂ ਨੂੰ ਮੈਨੂੰ ਕਹਿਣਾ ਪਿਆ ਭਾਵੇਂ ਦੋਹਾਂ ਦੇ ਨਿਗਾਹ ਚ ਉਹਦੋਂ ਮੈਂ ਬੁਰਾਈ ਬਣ ਗਿਆ ਮੈਂ ਕਿਹਾ ਥੋ ਥੋ ਤੰਗ ਆ ਕੇ ਇਸਨੇ ਬਨਾਰਸ ਛੋੜੀ ਸੀ ਵਿਚਾਰਾ ਤੰਗ ਆ ਕੇ ਇੱਥੇ ਆਇਆ ਸੀ ਵੀ ਚਲੋ ਇੱਥੇ ਮੈਨੂੰ ਕੋਈ ਤੰਗ ਨਹੀਂ ਕਰੇਗਾ ਬਿਰਦਾਵਸਤਾ ਉਸਨੇ ਇੱਥੇ ਹੀ ਬਤੀਤ ਕੀਤੀ ਪਰ ਤੁਸੀਂ ਇੱਥੇ ਵੀ ਆਣ ਬੈਠੇ ਇੱਥੇ ਵੀ ਇਸ ਨੂੰ ਚੈਨ ਨਾਲ ਸਮਾਦੀਚ ਨਹੀਂ ਰਹਿਣ ਦਿੱਤਾ ਅਜੇ ਤੱਕ ਮੈਨੂੰ ਇਹ ਬੋਲ ਯਾਦ ਨੇ ਔਰ ਦੋਵੇਂ ਗੂਰ ਗੂਰ ਕੇ ਮੈਨੂੰ ਦੇਖਣੇ ਕਿੱਥੋਂ ਆਇਆ ਹੈ ਕਿ ਕਿਉਂ ਜਿਹਾਂ ਦਾ ਬੰਦਾ ਇੱਥੇ ਆਇਆ ਹੈ ਖੈਰ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ ਧਰਮ ਦੇ ਮੁਖੀ ਅਕਸਰ ਅਧਾਰਮਕ ਲੋਕ ਤੇ ਧਰਮ ਦੇ ਨਾਂ ਤੇ ਬੜੇ ਵੱਡੇ ਵੱਡੇ ਪਾਪ ਧਰਮ ਦੇ ਨਾਂ ਤੇ ਅਵਤਾਰਾਂ ਨੂੰ ਸ਼ਹੀਦ ਕੀਤਾ ਗਿਆ ਸੋਲੀ ਤੇ ਚੜਾਇਆ ਗਿਆ ਕਿਸੇ ਨੂੰ ਧਰਮ ਦੇ ਨਾਂ ਤੇ ਬਦਰ ਦੀ ਲੜਾਈ ਵਿੱਚ ਮੁਹੰਮਦ ਸਾਹਿਬ ਦੇ ਅਗਲੇ ਦੋ ਦੰਦ ਟੁੱਟ ਗਏ ਸਨ ਪੱਥਰ ਲੱਗਿਆ ਬਹੁਤ ਵੱਡਾ ਜਵਾਨ ਉਮਰ ਹੋਵੇ ਤੇ ਇੱਕ ਪੱਥਰ ਔਰ ਦੰਦਾਂ ਤੇ ਲੱਗੇ ਔਰ ਅਗਲੇ ਜਿਹੜੇ ਦੋ ਵੱਡੇ ਦੰਦ ਨੇ ਇਹ ਟੁੱਟ ਗਏ ਤੁਸੀਂ ਖੁੱਦ ਅੰਦਾਜ਼ਾ ਲਗਾਓ ਕਿਤਨੇ ਜ਼ੋਰ ਨਾਲ ਸੱਟ ਲੱਗੀ ਹੋਵੇਗੀ ਕਿ ਜਵਾਨ ਸਰੀਰ ਦੇ ਅਗਲੇ ਦੋ ਦੰਦ ਟੁੱਟ ਗਏ ਕਦੀ ਚੈਨਲ ਬੈਠਣ ਨਹੀਂ ਦਿੱਤਾ ਲੋਗਾਂ ਨੇ ਗੁਰਨਾਨਕ ਨੂੰ ਭੂਤਨਾ ਬੇਤਾਲਾਖ ਹੈ ਬਾਬਰ ਨੇ ਜੇਲ੍ਹ ਦੇ ਵਿੱਚ ਵੀ ਪਾ ਦਿੱਤਾ ਗੁਰੂ ਅਰਜਨ ਦੇਵ ਜੀ ਤਤੀ ਤਵੀ ਤੇ ਬੈਠੇ ਨੇ 6ਵੇਂ ਪਾਤਸ਼ਾਹ ਗਵਾਲੀਅਰ ਦੇ ਕਿਲੇ ਦੇ ਵਿੱਚ ਬੰਦ ਨੇ 10ਵੇਂ ਦੀ ਸਾਰੀ ਜ਼ਿੰਦਗੀ ਠੋਕਰਾਂ ਚ ਲੰਗੇ 9ਵੇਂ ਚਾਂਦਨੀ ਚੌਂਕ ਦੇ ਸ਼ਹੀਦ ਹੋ ਰਹੇ ਨੇ ਮਾਸੂਮ ਲਾੜਲੇ ਗੁਰੂ ਗੋਬਿੰਦ ਸਿੰਘ ਜੀ ਦੇ ਦੀਵਾਰਾਂ ਚ ਖੜੇ ਨੇ ਦੋ ਮੈਦਾਨੇ ਜੰਗ ਦੇ ਸ਼ਹੀਦ ਹੋ ਰਹੇ ਨੇ ਹੈਰਾਨਗੀ ਹੈ ਸੁ크ਰਾਟ ਨੂੰ ਐਥਨ ਦੇ ਵਿੱਚ ਜ਼ਹਿਰ ਦਾ ਪਿਆਲਾ ਦੇ ਕੇ ਮਾਰਿਆ ਹੈ ਔਰ ਇਹ ਸਾਰੇ ਫੈਸਲੇ ਧਰਮ ਦੇ ਨਾਂ ਤੇ ਹੋਏ ਸੁ크ਰਾਟ ਜੈਸੇ ਸੰਤ ਨੂੰ ਦਾਰਸ਼ਨਿਕ ਮਹਾਨ ਅਜ਼ੀਮ ਮਨੁਕਨੋ ਸਜ਼ਾਏ ਮੌਤ ਜ਼ਹਿਰ ਦਾ ਪਿਆਲਾ ਜਦ ਇਸ ਨੂੰ ਦੇਣ ਲੱਗੇ ਸਜ਼ਾਏ ਮੌਤ ਤੇ ਮਨਸਫ ਕਹਿੰਦਾ ਸੁਕਰਾਟ ਤੇਰੇ ਤੇ ਮੈਨੂੰ ਦਇਆ ਆਉਂਦੀ ਹੈ ਤਰਸ ਆਉਂਦਾ ਕੀ ਕਰਾਂ ਕਾਨੂੰਨ ਹੈ ਮੈਂ ਤੈਨੂੰ ਸਜ਼ਾ ਸੁਣਾਈ ਹੈ ਤੇ ਬਣਿਆ ਹੋਇਆ ਕਾਨੂੰਨ ਦੇ ਮੁਤਾਬਕ ਸਜ਼ਾਏ ਮੌਤ ਮਨਸਫ ਦੇ ਸਾਹਮਣੇ ਦੇਣੀ ਸੀ ਖੜਾ ਸੀ ਉਹਦੇ ਸਾਹਮਣੇ ਜ਼ਹਿਰ ਦਾ ਪਿਆਲਾ ਪਿਲਾਣਾ ਸੀ ਜ਼ਹਿਰ ਪਿਸ ਕੇ ਤਿਆਰ ਹੋ ਗਈ ਪਿਆਲਾ ਤਿਆਰ ਹੋਇਆ ਤੇ ਸੁਕਰਾਤ ਨੂੰ ਕਿਹਾ ਗਿਆ پکڑ ਪੀ ਹੱਥ ਵਿੱਚ ਪਿਆਲਾ ਤੇ ਮਨਸਫ ਕਹਿੰਦਾ ਦੇਖ ਸੁਕਰਾਤ ਮੈਂ ਅਜੇ ਵੀ ਤੈਨੂੰ ਛੋੜ ਸਕਦਾ ਇੱਕ ਸ਼ਰਤ ਹੈ ਸੁਕਰਾਤ ਕਹਿੰਦੇ ਨੇ ਉਹ ਕੀ ਤੂੰ ਇਹ ਥਨ ਛੋੜ ਦੇ ਚਲਾ ਜਾ ਇਸ ਮੁਲਕ ਨੂੰ ਛੋੜ ਦੇ ਮੈਂ ਕਿਸ ਚੰਗ ਨਾਲ ਤੇਰੀ ਜਾਨ ਬਚਾ ਸਕਦਾ ਤੂੰ ਚਲਾ ਜਾ ਸੁਕਰਾਤ ਕਹਿੰਦਾ ਇਹ ਮੈਂ ਨਹੀਂ ਕਰ ਸਕਦਾ ਕਿਉਂ ਤੇਰੀ ਜਾਨ ਵੱਜ ਜਾਏਗੀ ਸੁਕਰਾਤ ਕਹਿੰਦਾ ਮੇਰੀ ਜਾਨ ਨਹੀਂ ਬਚੇਗੀ ਕਿਉਂਕਿ ਦੂਜੇ ਵੀ ਜਿੱਥੇ ਜਾਵਾਂਗੇ ਤੁਹਾਡੇ ਵਰਗੇ ਹੀ ਲੋਕ ਨੇ ਉੱਥੇ ਵੀ ਉੱਥੇ ਵੀ ਤੁਹਾਡੇ ਵਰਗੇ ਨੇ ਇੱਥੇ ਜੋ ਮੈਂ ਬੋਲਦਾ ਰਿਆਂ ਤੇ ਮੈਨੂੰ ਸਜ਼ਾਏ ਮੌਤ ਤੇ ਮੈਂ ਬੋਲਣ ਤੋਂ ਤੇ ਬਾਜ਼ ਆਣਾ ਨਹੀਂ ਇਹੀ ਬੋਲਾਂਗਾ ਤੇ ਉੱਥੇ ਫੁੱਲਾਂ ਦੀ ਵਰਸ਼ਾ ਨਹੀਂ ਕਰਨਗੇ ਉੱਥੇ ਵੀ ਤੁਹਾਡੇ ਜੈਸੇ ਹੀ ਬੰਦੇ ਨੇ ਉੱਥੇ ਵੀ ਤੁਹਾਡੇ ਜੈਸੇ ਮਨੁੱਖ ਨੇ ਛੋਟ ਕੀਤੀ ਬੜੀ ਭਾਰੀ ਮਨਸਫਤ ਹੈ ਉੱਥੇ ਵੀ ਤੁਹਾਡੇ ਜੈਸੇ ਬੰਦੇ ਨੇ ਇਸ ਤਰ੍ਹਾਂ ਦੇ ਮਹਾਨ ਮਨੁੱਖ ਧਰਮ ਦੇ ਨਾਂ ਤੇ ਮਾਰੇ ਗਏ ਬੋਧ ਭਿਖਸ਼ੂ ਲੱਖਾਂ ਦੀ ਤਾਦਾਦ ਵਿੱਚ ਕਤਲ ਹੋਇਆ ਕਿਦਰੇ ਧਰਮ ਦੇ ਨਾਂ ਤੇ ਮੰਦਿਰ ਨੂੰ ਜਲਾਇਆ ਜਾਂਦਾ ਹੈ ਗिराਇਆ ਜਾਂਦਾ ਹੈ ਕਿਦਰੇ ਮਸਜਿਦ ਗਰਾਈ ਜਾਂਦੀ ਹੈ ਧਰਮ ਦੇ ਨਾਂ ਤੇ ਗੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਪਾਪ ਕਰੇ ਪਰਮਾਰਥ ਕੇ ਵਸ ਤੈ ਪਾਪਨ ਤੇ ਪਨ ਪਾਪ ਲੱਜਾਂ ਇੱਕ ਦਫਾ ਤੇ ਪਾਪਾਂ ਨੂੰ ਵੀ ਕੰਬੜੀ ਛਿੜ ਜਾਂਦੀ ਹੈ ਵੀ ਤੂੰ ਧਰਮ ਦੇ ਨਾਂ ਤੇ ਮੈਨੂੰ ਵਰਤ ਰਿਹਾ ਖੁਦਾ ਦੇ ਨਾਂ ਤੇ ਪ੍ਰਭੂ ਦੇ ਨਾਂ ਤੇ ਮੈਨੂੰ ਵਰਤ ਰਿਹਾ ਪਾਪ ਕਰ ਰਿਹਾ ਪਾਪਾਂ ਨੂੰ ਵੀ ਕੰਬੜੇ ਛਿੜ ਜਾਂਦੀ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਮਨੁੱਖ ਨੇ ਧਰਮ ਦੇ ਨਾਂ ਤੇ ਬਹੁਤ ਵੱਡੇ ਵੱਡੇ ਪਾਪ ਕੀਤੇ ਨੇ ਔਰ ਬਹੁਤ ਵੱਡੇ ਵੱਡੇ ਪਾਪ ਹੋ ਸਕਦੇ ਨੇ ਚੰਦਨ ਦੀ ਬਾੜ ਲਾ ਦਿੱਤੀ ਜਾਏ ਤੇ ਭਾਵੇਂ ਕਿਤਨੇ ਕਿਕਰਨੇ ਛੁਪੇ ਰਹਿ ਜਾਂਦੇ ਨੇ ਸੋਨੇ ਦਾ ਬਕਸਾ ਬਣਾ ਦਿੱਤਾ ਜਾਏ ਭਾਵੇਂ ਜਿੰਨੇ ਪੱਥਰ ਨੇ ਸਾਰੇ ਹੀ ਛੁਪੇ ਰਹਿ ਜਾਂਦੇ ਨੇ ਧਰਮ ਦਾ ਨਾਂ ਲੈ ਲਓ ਸਾਰੇ ਹੀ ਗੁਨਾਹ ਸਾਰੇ ਹੀ ਪਾਪ ਪੁੰਨ ਬਣ ਜਾਂਦੇ ਨੇ ਧਰਮ ਦੇ ਨਾਂ ਤੇ ਕਤਲ ogravਤ ਧਰਮ ਦੇ ਨਾਂ ਤੇ ਨਫ਼ਰਤ ਧਰਮ ਦੇ ਨਾਂ ਤੇ ਵਿਤਕਰਿਆ ਤੋਂ ਮੈਂ ਅਰਜ਼ ਕਰਾਂ ਕਾਨੂੰਨ ਨਾਲ ਤੇ ਸਮਾਜ ਦੇ ਨਿਯਮ ਨਾਲ ਥੋੜੇ ਜਿਹਾਂ ਅਪਰਾਧ ਕਾਬੂ ਚਾਉਂਦੇ ਨੇ ਪਾਪ ਕਾਬੂ ਚ ਨਹੀਂ ਆਉਂਦੇ ਨਹੀਂ ਆਉਂਦੇ ਪਾਪ ਫਿਰ ਕਿਸ ਤਰ੍ਹਾਂ ਮਿਟਣ ਕਹਿੰਦੇ ਨੇ ਜੀ ਦੀ ਪੌੜੀ ਹੈ ਧਨ ਗੁਰ ਨਾਨਕ ਦੇਵ ਜੀ ਮਹਾਰਾਜ ਦੀ ਇਸ ਤੋਂ ਪਹਿਲੀ ਪੌੜੀ ਬਰਗੇ ਮਤ ਪਾਪਾਂ ਖੇ ਸੰਗ ਉਹ ਧੋ ਪੇ ਨਾ ਵੇਖੇ ਰੰਗ ਪਰ ਇੱਕ ਸੋਚਣੀ ਸੀ ਭਾਰਤ ਦੇ ਚ ਕੀ মাਗੇ ਤੇ ਪ੍ਰਿਆਗ ਰਾਜ ਦਾ ਇਸ਼ਨਾਨ ਕਰੋ ਪਾਪ ਧੁੱਲ ਜਾਂਦੇ ਨੇ ਸੂर्य ਗ੍ਰਹਿਣ ਚੰਦਰ ਗ੍ਰਹਿਣ ਦੇ ਕੁਰੂ ਖੇਤਰ ਦੇ ਸਰੋਵਰ ਦੇ ਚ ਇਸ਼ਨਾਨ ਕਰੋ ਪਾਪ ਧੁੱਲ ਜਾਂਦੇ ਨੇ ਮਿਟ ਜਾਂਦੇ ਨੇ ਕੁੰਭੀ ਤੇ ਹਰਦੁਵਾਰ ਤੇ ਇਸ਼ਨਾਨ ਕਰ ਲੋ ਜਾਂ 우ਜੈਨ 나सिक ਦੇ ਚ ਇਸ਼ਨਾਨ ਕਰ ਲੋ ਗੋਦਾਵਰੀ ਚ ਪਾਪ ਧੁੱਲ ਜਾਂਦੇ ਨੇ। ਔਰ ਕੁੰਭ ਤੇ ਇਸ਼ਨਾਨ ਕਰ ਲੋ ਤੇ ਸਾਰੇ ਹੀ ਪਾਪ ਧੁੱਲ ਜਾਂਦੇ ਨੇ। ਕਈ ਜਨਮਾਂ ਦੇ ਪਾਪ ਧੁੱਲ ਜਾਂਦੇ ਨੇ। ਇਹ ਧਾਰਨਾ ਹੈ ਇਹ ਮਨੋਤ। ਇਸ ਤੇ ਸੰਬੰਧ ਵਿੱਚ ਮਹਾਰਾਜ ਕਹਿੰਦੇ ਨੇ ਇਸ ਬੁਲੇਖੇ ਚ ਨਾ ਰਹਿ ਜਾਣਾ। ਜਗਤ ਦੇ ਚ ਕੋਈ ਐਸਾ ਤੀਰਥ ਨਹੀਂ ਤੇ ਕਿਸੇ ਤੀਰਤ ਦੇ ਪਾਣੀ ਵਿੱਚ ਇਹ ਸਮਰਥਾ ਨਹੀਂ ਕਿ ਕਿਸੇ ਦੇ ਪਾਪ ਧੋ ਦੇਵੇ। ਜਲ ਦੇ ਚੇ ਤੌਫੀਕ ਨਹੀਂ ਹੈ। ਪਾਣੀ ਵਿੱਚ ਠੀਕੇ ਤਾਸੀਰ ਚੰਗੀ ਆ ਸਕਦੀ ਹੈ। ਉਹਦੀ ਫਿਤਰਤ ਥੋੜੀ ਜਿਹਾ ਬਦਲ ਸਕਦੀ ਹੈ। ਲੇਕਿਨ ਆਖ ਲਈਏ ਇਹ ਗੁਨਾਹ ਧੋ ਦੇਗਾ। ਮਹਾਰਾਜ ਨਹੀਂ ਮੰਨਦੇ। ਤੀਰਥਾਂ ਦੀ ਕੋਈ ਅਹਿਮੀਅਤ ਨਹੀਂ ਸਹਿਬ ਕਹਿੰਨ ਹੈ ਤੂੰ ਨੇ ਤੇ ਪਾਪ ਨਾ ਤੇ ਪਾਪ ਤੇ ਅੰਦਰ ਨੇ ਤੋ ਫਿਰ ਉਹ ਤੀਰਥ ਵੀ ਅੰਦਰ ਹੈ ਬਾਹਰ ਨਹੀਂ ਹੈ ਬਾਹਰ ਨਹੀਂ ਹੈ ਅਪਰਾਧ ਬਾਹਰ ਆਉਂਦੇ ਨੇ ਉਹ ਕਾਨੂੰਨ ਤੇ ਸਮਾਜ ਦੇ ਨਿਯਮ ਨਾਲ ਕਾਬੂ ਆਉਣਗੇ ਪਾਪ ਤੇ ਅੰਦਰ ਹੁੰਦੇ ਨੇ ਪਾਪ ਬਾਹਰ ਨਹੀਂ ਆਉਂਦੇ ਪਾਪ ਬੁਰਾ ਸੋਚਣਾ ਪਾਪ ਹੈ ਬੁਰੀ ਚਿਤਵ ਨਹੀਂ ਪਾਪ ਹੈ ਬੁਰੀਆਂ ਯਾਦਾਂ পাপ ਨੇ ਕਿਤੇ ਅੰਦਰ ਆਉਂਦੇ ਨੇ ਤੇ ਜਦ পাপ ਅੰਦਰ ਨੇ ਤਾਂ ਬਾਹਰ ਦੇ ਪਾਣੀ ਨਾਲ ਕਿਸ ਤਰ੍ਹਾਂ ਧੋਲਣਗੇ ਇਹ ਕੋਈ ਅੰਦਰ ਦੇ ਤੀਰਥ ਨਾਲ ਧੋਲਣਗੇ ਤਾਂ ਅੰਤਰੀਵ ਤੀਰਥ ਕਿਹੜਾ ਹੈ ਧੰਨ ਗੁਰੂ ਨਾਨਕ ਦੇਵ ਜੀ ਨੇ ਜੋ ਇਸ ਦਾ ਸੇਖ ਰ ਕੀਤਾ ਹੈ ਖਲਾਸਾ ਤੇ ਮੈਂ ਕੱਲ ਕਰਾਂਗਾ ਥੋੜੇ ਜਿਹਾ ਅਖਰੀ ਅਰਥ ਆਪ ਸਰਵਨ ਕਰੋ ਹਾਂ ਜੀ ਤੀਰਥ ਤਪ ਦਇਆ ਦਤ ਦਾਨ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨਾ ਥੋੜਾ ਜਿਹਾ দান ਦੇ ਦੇਣਾ ਉੱਥੇ ਬੈਠ ਕੇ ਮਾੜਾ ਮੋਟਾ ਤਪ ਕਰ ਲੈਣਾ ਹਾਂ ਜੇ ਕੋ ਪਾਵੇ ਤਿਲਕਾ ਮਾਣ ਇਸ ਤੋਂ ਅਗਰ ਕੁਝ ਪ੍ਰਾਪਤ ਹੋਣਾ ਹੈ ਤੇ ਇੱਕ ਤਿਲ ਜਿਤਨਾ ਮਾਣ ਬੈਤੀਰਥ ਨਾ ਕੇ ਆਇਆ ਹੈ ਇਹ ਤੀਰਥ ਹੋ ਕੇ ਆਇਆ ਹੈ ਇਹ ਫਲਾਣੇ ਤੀਰਥ ਹੋ ਕੇ ਆਇਆ ਔਰ ਬੜੀ ਭੀੜ ਆਉਂਦੀ ਹੈ ਤੀਰਥਾਂ ਤੇ ਕਬੀਰ ਕਹਿੰਦੇ ਨਾਵਨ ਕੋ ਤੀਰਥ ਘਨੇ ਮਨ ਬਹੁ ਰਾਰੇ पूजन को भवदेव पूजन वास्ते एक देवता 33 करोड़ ने ते नान वास्ते एक तीर्थ है बथेरे ने नामण को ती रथ घरे मन भव रा रे पूजन को भवदेव कहो कबीर छूटन ने मन भव रा रे छूटन हर की सेव इस स्त्री के नाल तू नहीं छूट सकता भटकले जितना तीर्थां ते भटकना ਤੀਰਤ ਤੇ ਹੈ ਹੈ ਔਰ ਉਸ ਅੰਤਰੀਵ ਤੀਰਤ ਦਾ ਗੁਰੂ ਨਾਨਕ ਨੇ ਬਹੁਤ ਸਾਰੇ ਸ਼ਬਦਾਂ ਜ਼ਿਕਰ ਕੀਤਾ ਹੈ ਇੱਕ ਥਾਂ ਤੇ ਸਾਫ਼ ਕਹਿੰਦੇ ਨੇ ਤੀਰਤ ਨਾਮਣ ਜਾਓ ਜ਼ਰੂਰ ਜਾਓ ਤੀਰਤ ਤੇ ਇਸ਼ਨਾਨ ਕਰਨ ਵਾਸਤੇ ਜਾਓ ਜ਼ਰੂਰ ਜਾਓ ਤੀਰਤ ਨਾਮਣ ਜਾਓ ਤੀਰਤ ਨਾਮ ਹੈ ਤੀਰਤ ਸ਼ਬਦ ਵਿਚਾਰ ਅੰਤਰ ਗਿਆਨ ਹੈ ਗੁਰ ਗਿਆਨ ਸਾਚਾ ਥਾਨ ਤੀਰਤ ਦਸ ਪੁਰਬ ਸਦਾ ਦਸਾਹਰਾ 10 ਪੁਰਬ ਸਦਾ ਦਾ ਸਾਹਰਾ ਦਸਾਂ ਪਾਪਾਂ ਨੂੰ ਹਰਨ ਵਾਲਾ ਕਹਿੰਦੇ ਨੇ ਮਾਗੀ ਦਾ ਇਸ਼ਨਾਨ ਕਰੀਏ ਕ੍ਰੁਕਸ਼ੇਤਰ ਤੇ ਚੰਦਰ ਗ੍ਰਹਿਣ ਸੂर्य ਗ੍ਰਹਿਣ ਦੇ ਚ ਇਸ਼ਨਾਨ ਕਰੀਏ ਕੁੰਭ ਦਾ ਇਸ਼ਨਾਨ ਕਰੀਏ ਕੁੰਭੀ ਦਾ ਇਸ਼ਨਾਨ ਕਰੀਏ ਦਸ ਪਾਪ ਮਿਟ ਜਾਂਦੇ ਨੇ ਮੈਂ ਫਿਰ ਦੁਹਰਾਦੇ ਹਾਂ ਦਸ ਪਾਪ ਚਾਰ ਪਾਪ ਜ਼ਬਾਨ ਦੇ ਤਿੰਨ ਪਾਪ ਮਨ ਦੇ ਤਿੰਨ ਪਾਪ ਤਨ ਦੇ ਕਿ ਧੁੱਲ ਜਾਂਦੇ ਨੇ ਅੱਜ ਤੱਕ ਜ਼ਬਾਨ ਨੇ ਜੋ ਪਾਪ ਕੀਤੇ ਨੇ ਮਿਥਿਆ ਬੋਲੀਏ ਫਿੱਕਾ ਬੋਲੀਏ ਕੌੜਾ ਬੋਲੀਏ ਵਿਅਰਥ ਬੋਲੀਏ ਅੱਜ ਤੱਕ ਤਨ ਨੇ ਜਿੰਨੇ ਪਾਪ ਕੀਤੇ ਨੇ ਅਪਰਾਧ ਕੀਤੇ ਨੇ ਕਿਸੇ ਦੀ ਜਾਣਖ ਹੋਈਏ ਕਿਸੇ ਦਾ ਮਾਲਕ ਹੋਇਆ ਕਿਸੇ ਦੀ ਇੱਜ਼ਤ ਲੁੱਟੀਏ ਅੱਜ ਤੱਕ ਮਨ ਨੇ ਜਿੰਨਾ ਬੁਰਾ ਸੋਚਿਆ ਕਿਸੇ ਦੀ ਜਾਨ ਵਾਰੇ ਕਿਸੇ ਦੇ ਧਨ ਵਾਰੇ ਤੇ ਕਿਸੇ ਦੀ ਇੱਜ਼ਤ ਵਾਰੇ 10 ਪਾਪ ਨੇ ਅਰੇ ਬਾਰ-ਬਾਰ ਰਿਪੀਟ ਹੁੰਦੇ ਨੇ ਹਜ਼ਾਰਾਂ ਹੋ ਜਾਂਦੇ ਨੇ ਤੇ ਕਹਿੰਦੇ ਨੇ ਚੰਦਰ ਗ੍ਰਹਿਣ ਤੇ ਸੂਰੀਏ ਗ੍ਰਹਿਣ ਤੇ ਮਾਗੇ ਤੇ ਇਸ਼ਨਾਨ ਕੀਤਾ ਜਾਏ ਇਹਨਾਂ ਵਿਸ਼ੇਸ਼ ਤੀਰਥਾਂ ਤੇ 10 ਪੂਰਬ ਸਦਾ ਦਸਾਹਰਾ ਉਹਨਾਂ ਦਸਾਂ ਪੁਰਵਾਂ ਤੇ ਇਸ਼ਨਾਨ ਕੀਤਾ ਜਾਏ 10 ਪਾਪ ਹਰਨ ਹੋ ਜਾਂਦੇ ਨੇ ਮਿਟ ਜਾਂਦੇ ਨੇ ਖਤਮ ਹੋ ਜਾਂਦੇ ਨੇ ਸਾਹਿਬ ਗੁਰੂ ਨਾਨਕ ਕਹਿੰਦੇ ਨਹੀਂ ਆਉਂਦੇ ਨਹੀਂ ਆਉਂਦੇ ਤੀਰਥਾਂ ਤੇ ਇਸ਼ਨਾਨ ਕਰਦੇ ਆਂ ਲੋਕੀ ਝੂਠ ਬੋਲੀ ਜਾਂਦੇ ਹੁੰਦੇ ਨੇ ਵਿਅਰਥ ਬੋਲੀ ਜਾਂਦੇ ਹੁੰਦੇ ਨੇ ਕੌੜਾ ਬੋਲੀ ਜਾਂਦੇ ਹੁੰਦੇ ਨੇ ਸਾਰਾ ਅਨਰਥ ਕਰੀ ਜਾਂਦੇ ਹੁੰਦੇ ਨੇ ਤੀਰਥਾਂ ਤੇ ਵੀ ਚੋਰੀ ਆਉਂਦੀ ਹੈ ਤੀਰਥਾਂ ਤੇ ਵੀ ਹੱਤਿਆ ਹੋ ਜਾਂਦੀ ਹੈ ਤੀਰਥਾਂ ਤੇ ਬੜੇ ਬੜੇ ਅਨਰਥ ਹੋ ਜਾਂਦੇ ਨੇ ਇਹ ਵੀ ਮਰਜ਼ ਕਰਦੇ ਆਂ ਦਸ ਪੁਰਬ ਸਦਾ ਦਾ ਸਾਹਰਾ ਵਾਸਤਵਿਕ ਫਿਰ ਤੀਰਥ ਕਿਹੜਾ ਹੈ ਜੋ ਇਹਨਾਂ ਦਸਾਂ ਪਾਪਾਂ ਦਾ ਹਰਨ ਕਰ ਦਿੰਦਾ ਹੈ ਮਿਟਾਉਂਦੇ ਦਾ ਹੈ ਤੀਰਥ ਨਾਮਣ ਜਾਓ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਅੰਦਰ ਗਿਆਨ ਹੈ ਉਸੇ ਦਾ ਮੇਰੇ ਪਾਤਸ਼ਾਹ ਜ਼ਿਕਰ ਕਰਦੇ ਨੇ ਇਹ ਜੋ ਤੀਰਥਾਂ ਤੇ ਪੁਰਵਾ ਤੇ ਇਸ਼ਨਾਨ ਕਰਨਾ ਹੈ ਔਰ ਉੱਥੇ ਜਾ ਕੇ ਥੋੜਾ ਬਹੁਤ ਦਾਨ ਦੇਣਾ ਹੈ ਇਸ ਤੋਂ ਅਗਰ ਕੁਝ ਪ੍ਰਾਪਤ ਹੁੰਦਿਆ ਤਾਂ ਤਿਲ ਜਿਤਨਾ ਮਾਨ ਲੋਕੀ ਕਹਿੰਦੇ ਨੇ ਤੀਰਥਾਂ ਤੇ ਹੋ ਕੇ ਆਇਆ ਹੈ ਇਸ਼ਨਾਨ ਕਰਕੇ ਆਇਆ ਹੈ ਲੋਕਾਂ 'ਚ ਥੋੜਾ ਜਿਹਾ ਮਾਣ ਬਣ ਜਾਂਦਾ ਹੈ ਧਾਰਮਿਕ ਬੰਦਾ ਹੈ। ਤੀਰਥਾਂ ਤੇ ਹੋ ਕੇ ਆਇਆ ਹੈ। ਗਿਆਨੀ ਸੰਸਿੰਘ ਮਸਕੀਨ ਜੀ ਨੇ ਅੱਜ ਦੀ ਕਥਾ ਦੇ ਵਿੱਚ ਭਗਤ ਕਬੀਰ ਜੀ ਦੀ ਭਗਤੀ ਦੇ ਬਾਰੇ ਦੱਸਿਆ ਕਿ ਉਹਨਾਂ ਨੂੰ ਆਪਣੀ ਭਗਤੀ ਦੇ ਦੌਰਾਨ ਕਿਸ ਕਿਸਮ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਕਿ ਜਾਨਵਰ ਜਿਹੜੇ ਜਿਨ੍ਹਾਂ ਨੂੰ ਜਾਨਵਰ ਕਿਹਾ ਜਾਂਦਾ ਹੈ ਜੇ ਇਹ ਕਿਹਾ ਜਾਂਦਾ ਹੈ ਕਿ ਉਹਨਾਂ ਦੇ ਵਿੱਚ ਅਕਲ ਸਮਝ ਨਹੀਂ ਹੈ ਲੇਕਿਨ ਕੁਝ ਜਾਨਵਰ ਅਕਲ ਸਮਝ ਰੱਖਦੇ ਹੀਗੇ ਔਰ ਹਾਥੀ ਜਿਹਨੂੰ ਕਿ ਭਗਤ ਕਬੀਰ ਨੂੰ ਮਾਰਨ ਵਾਸਤੇ ਕਿਹਾ ਗਿਆ ਸੀ ਜਾਂ ਭਗਤ ਕਬੀਰ ਨੂੰ ਹਾਥੀ ਦੇ ਅੱਗੇ ਸੁੱਟਿਆ ਗਿਆ ਸੀਗਾ ਉਹ ਹਾਥੀ ਅਕਲ ਸਮਝ ਰੱਖਦਾ ਸੀਗਾ ਉਹ ਮਾਰਨੇ ਦੇ ਵੇਲੇ ਉਹਨਾਂ ਨੂੰ ਸਜਦਾ ਕਰਨਾ ਸ਼ੁਰੂ ਹੋ ਗਿਆ ਜਦੋਂ ਇਹ ਤਿੰਨ ਦਫਾ ਮੰਜ਼ਰ ਹੋਇਆ ਤੇ ਫਿਰ ਭਗਤ ਕਬੀਰ ਜਿਹਨੂੰ ਜਿਹੜਾ ਕਿ ਬੰਨੇ ਸੀਗੇ ਉਹਨਾਂ ਦੇ ਜਿਸਮ ਨੂੰ ਉਹਨਾਂ ਨੂੰ ਸਮੁੰਦਰ ਦੇ ਵਿੱਚ ਸੁੱਟ ਦਿੱਤਾ ਗਿਆ ਕਿ ਇਹ ਸਮੁੰਦਰ ਚ ਸੁੱਟਦਾ ਜਾਵੇ ਉੱਥੇ ਤੇ ਨਹੀਂ ਬਚੇਗਾ ਕਿ ਹੱਥ ਪੈਰ ਬੰਨੇ ਆ ਲਹਿਰਾਂ ਜੜੀਆਂ ਮੈਂ ਉਹ ਡਬੋ ਦੇਣਗੀਆਂ ਲੇਕਿਨ ਖੁਦਾ ਦਾ ਕਰਮ ਇਹ ਹੋਇਆ ਕਿ ਉਹ ਬਚ ਗਏ ਕਹਿੰਦੇ ਨਾ ਜਿਹਨੂੰ ਰੱਬ ਰੱਖੇ ਉਹਨੂੰ ਕੌਣ ਚੱਕੇ ਜਿਹਨੂੰ ਰੱਬ ਜਿਹਦੀ ਵਦਾ ਦੇਵੇ ਜਾਂ ਜਿਹਨੂੰ ਰੱਬ ਬਚਾਉਣ ਬਚਾ ਲਵੇ ਉਹਨੂੰ ਕੋਈ ਮਾਰ ਨਹੀਂ ਸਕਦਾ ਹੈਗਾ ਭਾਵੇਂ ਉਹਨੂੰ ਅੱਗ ਦੇ ਵਿੱਚ ਕਿਉਂ ਨਾ ਸੁੱਟ ਦਿੱਤਾ ਜਾਵੇ حضرت ابراہیم ਅਲੈਹਿਸਲਮ ਜਿਹੜੇ ਕਿ ਅੱਲਾਹ ਤਾਲਾ ਦੇ ਬਹੁਤ ਪਿਆਰੇ ਨਬੀ ਸੀਗੇ ਉਹਨਾਂ ਨੂੰ ਅੱਗ ਦੇ ਵਿੱਚ ਸੁੱਟ ਦਿੱਤਾ ਸੀਗਾ ਲੇਕਿਨ ਅੱਗ ਵੀ ਠੰਡੀ ਹੋ ਗਈ ਸਲਾ ਤਾਲਾ ਦੇ ਹੁਕਮ ਦੇ ਨਾਲ ਕਿਉਂਕਿ ਉਹ ਅੱਗ ਉਹਨਾਂ ਨੂੰ ਨੁਕਸਾਨ ਨਹੀਂ ਸੀ ਪਹੁੰਚਾ ਸਕਦੀ ਹੈਗੀ ਇਸੇ ਤਰ੍ਹਾਂ ਭਗਤ ਕਬੀਰ ਜੀ ਨੇ ਉਹ ਜਦੋਂ ਸਮੁੰਦਰ ਦੀਆਂ ਲਹਿਰਾਂ ਦੇ ਵਿੱਚ ਸੁੱਟ ਦਿੱਤਾ ਤੇ ਸਮੁੰਦਰ ਦੀਆਂ ਲਹਿਰਾਂ ਨੇ ਵੀ ਉਹਨਾਂ ਨੂੰ ਕਿਨਾਰੇ ਤੇ ਲੈ ਆਂਦਾ। ਉਹਨਾਂ ਨੇ ਫਿਰ ਸੋਚਿਆ ਕਿ ਇਹ ਉਹ ਲੋਕ ਹੈ ਜਿਹੜੇ ਸਮਝ ਨਹੀਂ ਰੱਖਦੇ ਹੈ। ਇਹਨਾਂ ਦੇ ਨਾਲ ਜੋ ਮਰਜ਼ੀ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ ਇਸ ਧਾਰਮਿਕ ਤੌਰ ਤੇ ਇਹ ਨਾ ਸਮਝ ਹੈ ਔਰ ਇਹ ਨਾ ਸਮਝ ਹੀ ਰਹਿਣਗੇ। ਇਸ ਲਈ ਉਹਨਾਂ ਨੇ ਆਪਣਾ ਜਿਹੜਾ ਦੇਸ਼ ਹੈਗਾ ਬਨਾਰਸ ਉਹਨਾਂ ਨੂੰ ਛੱਡ ਕੇ ਮਖਰ ਜਾਣ ਦਾ ਫੈਸਲਾ ਕੀਤਾ। ਮਖਰ ਜਿਹਦੇ ਬਾਰੇ मशहूर से जरा उ के मरेगा और खोते जू च मरेगा अज भी जिस तरह गंत सिंह मस्कीन जी ने दसिया कि उबादी जोड़ी है सिर्फ कोई डेढ़ हज़ार के करीब आबादी हैगी है और हिंदू तक बिल्कुल नज़र नहीं आने ਇਹ ਸਿਰਫ ਭਗਤ ਕਬੀਰ ਜੀ ਦੇ ਨਾਲ ਮੁਸ਼ਕਲਾਂਾਂ ਨੂੰ ਪੇਸ਼ ਨਹੀਂ ਆਈਆਂ ਬਲਕਿ ਜਿੰਨੇ ਵੀ ਅਵਤਾਰੀ ਪੁਰਸ਼ ਗੁਜ਼ਰੇ ਹੀ ਗਿਆ ਸਭ ਨੂੰ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਜ਼ੁਲਮ ਦਾ ਸਾਹਮਣਾ ਕਰਨਾ ਪਿਆ ਔਰ ਉਹਨਾਂ ਦੇ ਇਸ ਜ਼ੁਲਮ ਕਰਨੇ ਵਾਲੇ ਕੋਈ ਹੋਰ ਨਹੀਂ ਧਾਰਮਿਕ ਲੋਗ ਹੀ ਸੀਗੇ ਜਿਹੜੇ ਕਿ ਬੜੇ ਸਮਝਬੂਝ ਰੱਖਦੇ ਸੀਗੇ ਦੁਨੀਵੀ ਲਿਹਾਜ਼ ਨਾਲ ਦੁਨੀਆਂ ਦੀ ਨਜ਼ਰਾਂ 'ਚ ਉਹਨਾਂ ਨੂੰ ਬਹੁਤ ਸਮਝਬੂਝ ਤੇ ਗਿਆਨੀ ਸੀ ਸੰਤ ਸੀਗੇ ਮੌਲਵੀ ਸੀਗੇ ਬੜੇ ਅੱਛੇ ਅਹੁਦਿਆਂ ਦੇ ਉੱਤੇ ਸੀਗੇ ਮੁਫਤੀ ਸੀ ਆਲਮ ਸੀ ਲੇਕਨ ਸਮਾ ਆ ਧਾਰਮਿਕ ਲਿਹਾਜ਼ ਨਾਲ ਬਿਲਕੁਲ ਸਮਝਬੂਝ ਨਹੀਂ ਸੀ ਰੱਖਦੇ ਇਸ ਲਈ ਤੋਂ ਉਹਨਾਂ ਨੇ ਇੰਨੀਆਂ ਸਖਤ ਸਜ਼ਾਵਾਂ ਤਜਵੀਜ਼ ਕੀਤੀਆਂ ਉਹਨਾਂ ਵਾਸਤੇ ਜਿਹੜੇ ਭਗਤੀ ਕਰਦੇ ਸੀਗੇ ਜਿਹੜੇ ਹਕੀਕੀ ਤੌਰ ਤੇ ਰੱਬ ਨਾਲ ਜੁੜੇ ਸੀ ਮਨੋ ਜੁੜੇ ਸੀਗੇ ਰੱਬ ਤੱਕ ਉਹਨਾਂ ਦੀ ਪਹੁੰਚ ਸੀਗੀ ਉਹਨਾਂ ਨੇ ਆਪਣਾ ਜਿਹੜਾ ਜੀਵਨ ਹੈ ਉਹਨਾਂ ਉਹਦਾ ਮਕਸਦ ਉਹਨਾਂ ਨੇ ਹਾਸਲ ਕਰ ਲਿਆ ਸੀਗਾ ਕਿ حضرت ਈਸਾ ਜਨਾਂ ਨੂੰ ਸੂਲੀ ਤੇ ਚੜਾ ਦਿੱਤਾ ਗਿਆ ਫਰ ਗੁਰੂ ਨਾਨਕ ਦੇਵ ਜੀ ਜਨਾ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਗੁਰੂ ਅਰਜਨ ਦੇਵ ਜੀ ਜਨਾ ਨੂੰ ਤਤੀ ਤਵੀ ਤੇ ਬਿਠਾਇਆ ਗਿਆ ਨੌਵੇਂ ਗੁਰੂ ਜਨਾ ਨੂੰ ਚਾਂਦਨੀ ਚੌਂਕ 'ਚ ਫਾਂਸੀ ਦਿੱਤੀ ਗਈ ਤੇ ਦਸਵੇਂ ਗੁਰੂ ਜਨਾ ਦੀ ਸਾਰੀ ਜ਼ਿੰਦਗੀ ਥੋਕਰਾਂ ਦੇ ਵਿੱਚ ਗੁਜ਼ਰੀ ਉਹਨਾਂ ਦੇ ਮਾਸੂਮ लाडले ਰੱਬੀ ਨੂਰ ਸੀ ਜਿਹੜੇ ਉਹਨਾਂ ਨੂੰ ਜ਼ਿੰਦਾ ਦੀਵਾਰਾਂ ਦੇ ਵਿੱਚ ਜਨਤ ਆ ਗਿਆ ਇਹ ਸਾਰੀਆਂ ਸਜ਼ਾਵਾਂ ਦੇਣ ਵਾਲੇ ਕੌਣ ਸੀਗੇ ਧਾਰਮਿਕ ਲੋਕ ਸੀਗੇ ਜਿਹੜੇ ਕਿ ਬਹੁਤ ਜ਼ਿਆਦਾ ਦੁਨੀਵੀ ਲਿਹਾਜ਼ ਨਾ ਪਹੇਜ਼ਗਾਰ ਸਿਗੇ ਇਬਾਦਤ ਗੁਜ਼ਾਰ ਸਿਗੇ ਇਸ ਸਾਰੀਆਂ ਸਜਾਵਾਂ ਇਹਨਾਂ ਨੇ ਜਿਹੜੀਆਂ ਤਜਵੀਜ਼ ਕੀਤੀਆਂ ਸੀਗੀਆਂ ਇਸੇ ਤਰ੍ਹਾਂ ਆ ਆਪ ਸੱਲਮ ਦਾ ਬਾਰੇ ਦੱਸਿਆ ਕਿ ਜੰਗ ਬਦਰ ਦੇ ਵਿੱਚ ਉਹਨਾਂ ਦੇ ਸਾਹਮਣੇ ਵਾਲੇ ਦੋ ਦੰਨ ਮੁਬਾਰਕ ਸ਼ਹੀਦ ਹੋ ਗਏ ਇਸ ਸਭ ਕੁਝ ਕਰਨ ਵਾਲੇ ਕੌਣ ਸਿਗੇ ਧਾਰਮਿਕ ਲੋਕ ਸਿਗੇ ਔਰ ਅੱਜ ਵੀ ਇਹ ਜਿਹੜੇ ਉਹ ਧਾਰਮਿਕ ਲੋਕ ਜਿਹੜੇ ਕਿ ਸਮਝ ਦੇ ਲਿਹਾਜ਼ ਨਾਲ ਨਾ ਸਮਝ ਸਿਗੇ ਬੱਚੇ ਸਿਗੇ ਬੇਸ਼ੱਕ ਉਹ ਬਹੁਤ ਵੱਡੇ ਸੰਤ ਸੀ ਆਲਮ ਸੀਗੇ ਅੱਜ ਵੀ ਮੌਜੂਦ ਹੈਗੇ ਜਿਹੜੇ ਕਿ ਇਸ ਤਰ੍ਹਾਂ ਦੇ ਸਜ਼ਾਵਾਂ ਦੇ ਰਹੇ ਹੀਗੀ ਹੈ ਔਰ ਉਹਨਾਂ ਨੂੰ ਅਗਰ ਕਿਹਾ ਜਾਵੇ ਨਾ ਕਿ ਉਹਨਾਂ ਦੀ ਅਕਲ ਸਮਝ ਵੀ ਵਧੀ ਹੋਵੇ ਉਹ ਅੱਜ ਵੀ ਨਹੀਂ ਵਧੀ ਹੈਗੀ ਨਾ ਉਹਨਾਂ ਨੇ ਇਹ ਜਿਨੇ ਅਫਤਾਰੀ ਪੁਰਸ਼ਾਂ ਨੂੰ ਪਹਿਲੇ ਸਜ਼ਾਵਾਂ ਹੋ ਚੁੱਕੀਆਂ ਜਾਂ ਉਹਨਾਂ ਨੇ ਅਫਤਾਰੀ ਪੁਰਸ਼ਾਂ ਦੇ ਜੀਵਨ ਜਿਹੜੇ ਆ ਉਹ ਮੁਸ਼ਕਲ ਬਣਾਤੇ ਸੀਗੇ ਅੱਜ ਵੀ ਉਹ ਉਹਨਾਂ ਤੋਂ ਗਿਆਨ ਹਾਸਲ ਨਹੀਂ ਕਰਨ ਦੇਗੇ ਅੱਜ ਵੀ ਉਹ ਧਾਰਮਿਕ ਲਿਹਾਜ਼ ਨਾਲ ਉਹਨਾਂ ਨੇ ਤਰੱਕੀ ਨਹੀਂ ਕੀਤੀ ਉਹਨਾਂ ਨੇ ilm ਹਾਸਲ ਨਹੀਂ ਕੀਤਾ ਅੱਜ ਵੀ ਉੱਥੇ ਹੀ ਖੜੇ ਹੈਗੇ ਹੈ ਬਿਰੋ ਤੁਹਾਨੂੰ ਇਹ ਵੀਡੀਓ ਕਿੰਝ ਦੀ ਲੱਗੀ ਤਾਂ ਡਾਇਸ ਦੇ ਬਾਰੇ ਕੀ ਕਹਿਣਾ ਹੈ ਕਮੈਂਟਾਂ ਵਿੱਚ لازਮੀ ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ